ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਸਾ ਨਦੀ ਕੰਢੇ ਪਰਿਵਾਰ ਦਾ ਵਿਛੋੜਾ ਪੈਣ ਤੋਂ ਬਾਅਦ ਗੁਰੂ ਜੀ ਪੜਾਅ ਦਰ ਪੜਾਅ ਹੁੰਦੇ ਹੋਏ ਚਮਕੌਰ ਆਣ ਪਹੁੰਚੇ। ਇੱਕ ਬਾਗ ਦੇ ਵਿੱਚ ਡੇਰਾ ਲਾਇਆ। ਸਾਰਾ ਚੋਲਾ ਗਿੱਲਾ ਹੋ ਚੁੱਕਿਆ ਸੀ, ਲਹੂ ਦੇ ਨਾਲ ਲੱਥਪੱਥ ਸੀ। ਇਸ ਤਰ੍ਹਾਂ ਗੁਰੂ ਜੀ ਬਿਰਾਜੇ ਜਿਵੇਂ ਕੁਝ ਵਾਪਰਿਆ ਹੀ ਨਾ ਹੋਵੇ। ਗੁਰੂ ਜੀ ਜਾਣਦੇ ਸਨ ਕਿ ਇਸ ਥਾਂ ਦੇ ਉੱਤੇ ਇੱਕ ਕੱਚੀ ਗੜ੍ਹੀ ਹੈ। ਕੁਰੂਕਸ਼ੇਤਰ ਤੋਂ ਵਾਪਸੀ ਸਮੇਂ ਗੁਰੂ ਜੀ ਇਸ ਥਾਂ ਰੁਕ ਕੇ ਗਏ ਸਨ। ਗੁਰੂ ਜੀ ਨੇ ਇਸ ਕੱਚੀ ਗੜ੍ਹੀ ਦੇ ਮਾਲਕ ਬੁੱਧੀ ਚੰਦ ਨੂੰ ਸੁਨੇਹਾ ਭੇਜਿਆ। ਬੁੱਧੀ ਚੰਦ ਗੁਰੂ ਜੀ ਦੇ ਚਰਨਾਂ ਦੇ ਵਿੱਚ ਆ ਕੇ ਹਾਜ਼ਰ ਹੋਇਆ, ਬੇਨਤੀ ਕੀਤੀ, ਮਹਾਰਾਜ ਮੇਰੀ ਗੜ੍ਹੀ ਤਾਂ ਕੱਚੀ ਹੈ। ਗੁਰੂ ਸਾਹਿਬ ਕਹਿਣ ਲੱਗੇ, ਤੇਰੀ ਕੱਚੀ ਗੜ੍ਹੀ ਦਾ ਨਾਂ ਸਦੀਆਂ ਤੱਕ ਰਹੇਗਾ। ਸੋ ਗੁਰੂ ਜੀ ਸਿੰਘਾਂ ਦੇ ਨਾਲ ਇਸ ਕੱਚੀ ਗੜ੍ਹੀ ਦੇ ਵਿੱਚ ਪ੍ਰਵੇਸ਼ ਕਰਦੇ ਨੇ। ਸਾਰੀ ਗੜ੍ਹੀ ਦਾ ਮੁਆਇਨਾ ਕੀਤਾ, ਸਿੰਘਾਂ ਨੂੰ ਤਿਆਰ ਬਰ ਤਿਆਰ ਰਹਿਣ ਦੇ ਲਈ ਹੁਕਮ ਕੀਤਾ। ਗੁਰੂ ਜੀ ਜਾਣੀ ਜਾਣ ਸਨ, ਜਾਣਦੇ ਸਨ ਕਿ ਹੁਣ ਕੀ ਕੌਤਕ ਇਸ ਥਾਂ ਦੇ ਉੱਤੇ ਵਰਤਣ ਵਾਲਾ ਹੈ। ਇੰਨੇ ਵਿੱਚ ਹੀ ਕਿਸੇ ਨੇ ਮੁਗਲ ਹਕੂਮਤ ਨੂੰ ਸੂਹ ਦੇ ਦਿੱਤੀ ਕਿ ਗੁਰੂ ਜੀ ਇਸ ਗੜ੍ਹੀ ਦੇ ਵਿੱਚ ਪਹੁੰਚੇ ਨੇ। ਸਾਰੇ ਪਾਸੇ ਗੜ੍ਹੀ ਨੂੰ ਘੇਰਾ ਪੈ ਜਾਂਦਾ ਹੈ। ਗੜ੍ਹੀ ਦੇ ਆਸੇ-ਪਾਸੇ ਤੰਬੂ ਹੀ ਤੰਬੂ ਨਜ਼ਰ ਆਉਣ ਲੱਗ ਜਾਂਦੇ ਨੇ। ਚਮਕੌਰ ਦੇ ਵਾਸੀਆਂ ਦਾ ਰਾਸ਼ਨ ਰਸਦ ਖੋਹ ਕੇ ਉਹਨਾਂ ਨੂੰ ਉੱਥੋਂ ਜਾਣ ਲਈ ਕਹਿ ਦਿੱਤਾ ਜਾਂਦਾ ਹੈ। ਪਿੰਡ ਦੇ ਵਿੱਚ ਢੰਡੋਰਾ ਪਿਟਵਾਇਆ ਜਾਂਦਾ ਹੈ। ਗੁਰੂ ਜੀ ਨੂੰ ਕਿਹਾ ਜਾਂਦਾ ਢੰਡੋਰਾ ਪਿਟਾ ਕੇ ਕਿ ਆਪਣੇ ਆਪ ਨੂੰ ਸਾਡੇ ਹਵਾਲੇ ਕਰ ਦਿਓ, ਪਰ ਗੜ੍ਹੀ ਵਿੱਚੋਂ ਇਸ ਢੰਡੋਰੇ ਦਾ ਜਵਾਬ ਤੀਰਾਂ ਦੀ ਬੁਛਾੜ ਨਾਲ ਮਿਲਦਾ ਹੈ। ਮੁਗਲ ਹਕੂਮਤ ਹੱਕੀ ਬੱਕੀ ਰਹਿ ਜਾਂਦੀ ਹੈ। ਸਲਾਹਾਂ ਇਹ ਕੀਤੀਆਂ ਜਾਂਦੀਆਂ ਨੇ ਕਿ ਹੁਣ ਹਮਲਾ ਨਹੀਂ ਕਰਦੇ, ਦੂਸਰੇ ਦਿਨ ਦਿਨ ਦੇ ਵਿੱਚ ਹਮਲਾ ਕਰਾਂਗੇ। ਸਿਪਾਹੀਆਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਚੁਕੰਨੇ ਰਹਿਣਾ, ਜੇ ਕੋਈ ਪੱਤਾ ਵੀ ਖੜਕਦਾ ਤਾਂ ਸਿਪਾਹੀਆਂ ਦੇ ਵਿੱਚ ਭੱਜ ਦੌੜ ਮੱਚ ਜਾਂਦੀ ਕਿ ਕਿਤੇ ਕੋਈ ਗੜ੍ਹੀ ਦੇ ਵਿੱਚੋਂ ਨਿਕਲ ਕੇ ਜਾ ਤਾਂ ਨਹੀਂ ਰਿਹਾ। ਸੋ ਅਜਿਹਾ ਸਖਤ ਪਹਿਰਾ ਗੜ੍ਹੀ ਦੇ ਦੁਆਲੇ ਲੱਗ ਜਾਂਦਾ ਹੈ। ਗੁਰੂ ਜੀ ਸਿੰਘਾਂ ਨੂੰ ਜੰਗ ਦੇ ਲਈ ਤਿਆਰ ਕਰਦੇ, ਉਹਨਾਂ ਦੇ ਹੌਸਲੇ ਬੁਲੰਦ ਕਰਦੇ, ਪਿਆਰ ਦੇ ਦੁਲਾਰ ਦੇ। ਸਿੰਘਾਂ ਕੋਲ ਖਾਣ ਦੇ ਲਈ ਕੁਝ ਨਹੀਂ ਸੀ, ਰਸਦਾਂ ਤਿਆਰ ਨਹੀਂ ਹੋ ਸਕੀਆਂ। ਜੋ ਅਨੰਦਪੁਰ ਦਾ ਭੋਜਨ ਛਕਿਆ ਹੋਇਆ ਸੀ ਉਸ ਦੇ ਹੀ ਸਹਾਰੇ ਅਜੇ ਤੱਕ ਸਿੰਘ ਇਸ ਗੜ੍ਹੀ ਦੇ ਵਿੱਚ ਡੇਰੇ ਲਾ ਕੇ ਬੈਠੇ ਸਨ। ਬਾਰੂਦ ਵੀ ਬਹੁਤ ਸਾਰਾ ਸਰਸਾ ਨਦੀ ਦੇ ਵਿੱਚੋਂ ਲੰਘਦਿਆਂ ਹੋਇਆਂ ਗਿੱਲਾ ਹੋ ਚੁੱਕਾ ਸੀ। ਪਰ ਮੁਗਲ ਇਹ ਸੋਚਦੇ ਆ ਕਿ ਦੂਜਾ ਦਿਨ ਅਸੀਂ ਤਾਂ ਗੁਰੂ ਜੀ ਨੂੰ ਫੜ ਕੇ ਬਾਦਸ਼ਾਹ ਦੇ ਦਰਬਾਰ ਹਾਜ਼ਰ ਕਰ ਦਾਂਗੇ, ਹੁਣ ਗੜ੍ਹੀ ਦੇ ਵਿੱਚ ਕਿੰਨੇ ਕੁ ਸਿੰਘ ਹੋਣਗੇ। ਇਹ ਸੋਚ ਕੇ ਆਰਾਮ ਦੇ ਨਾਲ ਬੈਠੇ ਸੀ। ਦੂਜਾ ਦਿਨ ਜਦੋਂ ਨਾਰ ਖਾਂ ਨਾਂ ਦਾ ਜਰਨੈਲ ਇਹ ਸੋਚਦਾ ਵੀ ਗੜ੍ਹੀ ਦੇ ਵਿੱਚ ਕੌਣ ਹੋਵੇਗਾ, ਇੱਕ ਪੌੜੀ ਲਾ ਕੇ ਗੜ੍ਹੀ ਦੇ ਵਿੱਚ ਚੜ੍ਹਨ ਦੀ ਕੋਸ਼ਿਸ਼ ਕਰਦਾ ਤਾਂ ਗੁਰੂ ਜੀ ਦੀ ਨਜ਼ਰ ਪੈ ਜਾਂਦੀ ਹੈ। ਉੱਤੋਂ ਇੱਕ ਤੀਰ ਆਉਂਦਾ, ਨਾਰ ਖਾਂ ਦੀ ਗਰਦਨ ਦੇ ਵਿੱਚੋਂ ਲੰਘਦਾ, ਨਾਰ ਖਾਂ ਭੁੜਕ ਕੇ ਉਹ ਪਰੇ ਜਾ ਡਿੱਗਦਾ। ਉਸ ਤੋਂ ਬਾਅਦ ਇੱਕ ਹੋਰ ਜਰਨੈਲ ਗਨੀ ਖਾਂ ਪੌੜੀ ਦੇ ਡੰਡੇ ਨੂੰ ਹੱਥ ਪਾਉਂਦਾ। ਹੌਲੀ ਹੌਲੀ ਕਰਕੇ ਜਦੋਂ ਉੱਤੇ ਚੜ੍ਹਦਾ, ਗੜ੍ਹੀ ਦੀ ਕੰਧ ਤੋਂ ਅਜੇ ਸਿਰ ਇੰਨਾ ਕੁ ਉੱਚਾ ਹੁੰਦਾ ਕਿ ਗੁਰੂ ਜੀ ਗੁਰਜ ਮਾਰ ਕੇ ਉਸ ਦਾ ਵੀ ਬੇੜਾ ਪਾਰ ਬੁਲਾ ਦਿੰਦੇ ਆ। ਇੱਕ ਹੋਰ ਜਰਨੈਲ ਜੋ ਉਸ ਸਮੇਂ ਕੰਧ ਦੇ ਕੋਲੋਂ ਲੁੱਕ ਕੇ ਭੱਜ ਜਾਂਦਾ ਹੈ, ਸਾਰਾ ਕੁਝ ਦੇਖ ਕੇ ਗੁਰੂ ਜੀ ਉਸ ਦੇ ਬਾਬਤ ਜ਼ਫਰਨਾਮੇ ਦੇ ਵਿੱਚ ਲਿਖਦੇ ਆ ਕਿ ਜੇ ਭੱਜ ਕੇ ਨਾ ਜਾਂਦਾ ਤਾਂ ਇੱਕ ਤੀਰ ਉਹਨੂੰ ਵੀ ਮੈਂ ਬਖਸ਼ ਦਿੰਦਾ। ਸੋ ਮਾਹੌਲ ਇਸ ਤਰ੍ਹਾਂ ਦਾ ਬਣ ਜਾਂਦਾ ਕਿ ਮੁਗਲ ਇਹ ਸੋਚਦੇ ਆ ਕਿ ਜੇਕਰ ਗੜ੍ਹੀ ਦੇ ਵਿੱਚੋਂ ਤੀਰਾਂ ਦੀ ਬੁਛਾੜ ਆ ਗਈ ਤਾਂ ਹੌਸਲੇ ਇੰਨੇ ਅਜੇ ਪਸਤ ਨਹੀਂ ਹੋਏ, ਪਤਾ ਨਹੀਂ ਗੁਰੂ ਕਿਹੜੀ ਮਿੱਟੀ ਦਾ ਬਣਿਆ ਜੋ ਦਸ ਲੱਖ ਦੇ ਘੇਰੇ ਤੋਂ ਵੀ ਨਹੀਂ ਡਰਿਆ। ਤੇ ਇਹ ਸਕੀਮ ਬਣਾਈ ਜਾਂਦੀ ਹੈ ਕਿ ਇਕੱਠੇ ਹੋ ਕੇ ਗੜ੍ਹੀ ਦਾ ਦਰਵਾਜ਼ਾ ਹੀ ਭੰਨ ਦਈਏ ਤੇ ਅੰਦਰ ਆ ਜਾਈਏ। ਸਿੰਘ ਜਦੋਂ ਦੇਖਦੇ ਆ ਕਿ ਹੁਣ ਹੱਲਾ ਗੜ੍ਹੀ ਦੇ ਉੱਤੇ ਸਿੱਧਾ ਹੋਣ ਵਾਲਾ ਹੈ ਤਾਂ ਸਿੰਘਾਂ ਦੇ ਫਿਰ ਜਥੇ ਬਣਾ ਬਣਾ ਕੇ ਬਾਹਰ ਆਉਂਦੇ ਆ। ਜੰਗ ਦੇ ਮੈਦਾਨ ਦੇ ਵਿੱਚ ਧੂੜਾਂ ਉੱਡ ਜਾਂਦੀਆਂ, ਮੁਗਲਾਂ ਨੂੰ ਭਾਜੜ ਪੈ ਜਾਂਦੀ ਹੈ, ਚਾਰੇ ਪਾਸੇ ਅਲੀ ਅਲੀ ਦੇ ਨਾਅਰੇ ਗੂੰਜਣ ਲੱਗ ਪੈਂਦੇ ਨੇ। ਇਸੇ ਤਰ੍ਹਾਂ ਜਥੇ ਤੋਂ ਬਾਅਦ ਜਥਾ ਜਿਉਂ ਮੈਦਾਨ ਦੇ ਵਿੱਚ ਆਉਂਦਾ ਤਾਂ ਅੱਧੇ ਸਿੰਘ ਗਿਣਤੀ ਦੇ ਸ਼ਹੀਦ ਹੋ ਜਾਂਦੇ ਨੇ, ਅੰਦਰ ਗਿਣਤੀ ਦੇ ਸਿੰਘ ਰਹਿ ਜਾਂਦੇ ਨੇ। ਸਾਹਿਬਜ਼ਾਦਾ ਅਜੀਤ ਸਿੰਘ ਜੀ ਗਲ ਵਿੱਚ ਪੱਲਾ ਪਾ ਕੇ ਗੁਰੂ ਜੀ ਦੇ ਕੋਲ ਆਉਂਦੇ ਨੇ ਕਿ ਪਿਤਾ ਜੀ, ਹੁਣ ਮੈਨੂੰ ਆਗਿਆ ਬਖਸ਼ੋ ਕਿ ਮੈਂ ਵੀ ਜੰਗ ਦੇ ਵਿੱਚ ਜਾ ਕੇ ਸ਼ਹੀਦੀ ਪ੍ਰਾਪਤ ਕਰਾਂ। ਗੁਰੂ ਜੀ ਖੁਸ਼ ਹੁੰਦੇ ਨੇ, ਆਪ ਪੁੱਤਰ ਨੂੰ ਤਿਆਰ ਕਰਦੇ ਨੇ। ਨਾਲ ਦੇ ਸਿੰਘ ਪੰਜ ਪਿਆਰਿਆਂ ਦੇ ਮੁਖੀ ਭਾਈ ਦਇਆ ਸਿੰਘ ਜੀ ਬੇਨਤੀ ਕਰਦੇ ਆ, ਪੁੱਤਰ ਨੂੰ ਨਾ ਭੇਜੋ, ਛੋਟਿਆਂ ਦਾ ਪਤਾ ਨਹੀਂ ਕਿੱਥੇ ਨੇ, ਵੱਡੇ ਤੁਹਾਡੇ ਕੋਲ ਹੈ, ਜੋ ਬੱਚੇ ਤੁਹਾਡੇ ਕੋਲ ਇਹੀ ਹੈ। ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਜੀ, ਤੁਸੀਂ ਵੀ ਸਾਡੇ ਪੁੱਤਰ ਹੀ ਹੋ। ਸੋ ਪੁੱਤਰ ਨੂੰ ਤਿਆਰ ਕਰਕੇ ਭੇਜਦੇ ਨੇ। ਭਾਈ ਅਜੀਤ ਸਿੰਘ ਜੀ ਤਿਆਰ ਬਰ ਤਿਆਰ ਹੋ ਕੇ ਜਾਂਦੇ, ਨਾਲ ਸੱਤ ਸਿੰਘ ਜਾਂਦੇ ਨੇ। ਗੜ੍ਹੀ ਦਾ ਦਰਵਾਜ਼ਾ ਖੁੱਲ੍ਹਦਾ, ਹਾਹਾਕਾਰ ਮੱਚ ਜਾਂਦੀ ਹੈ। ਅਜਿਹੇ ਆਹੂ ਦੁਸ਼ਮਣਾਂ ਦੇ ਭਾਈ ਅਜੀਤ ਸਿੰਘ ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ ਲਾਹੁੰਦੇ ਨੇ ਤਾਂ ਦੁਸ਼ਮਣ ਇੱਕ ਵਾਰੀ ਕੁਰਲਾ ਉੱਠਦਾ, ਫਿਰ ਯਾ ਅਲੀ ਦੇ ਨਾਅਰੇ ਗੂੰਜਦੇ ਨੇ। ਦਸਵੇਂ ਪਾਤਸ਼ਾਹ ਉੱਪਰੋਂ ਗੜ੍ਹੀ ਚੋਂ ਖੜ੍ਹ ਕੇ ਇਹ ਦ੍ਰਿਸ਼ ਦੇਖਦੇ ਨੇ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ ਤਾਂ ਜੈਕਾਰਾ ਇੱਕ ਗੜ੍ਹੀ ਦੇ ਵਿੱਚੋਂ ਗੂੰਜਦਾ ਹੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪ੍ਰਮਾਤਮਾ ਦਾ ਸ਼ੁਕਰ ਕਰਦੇ ਨੇ ਗੁਰੂ ਪਾਤਸ਼ਾਹ ਕਿ ਜੋ ਤੁਸੀਂ ਮੈਨੂੰ ਦਾਤ ਦਿੱਤੀ ਸੀ ਅੱਜ ਤੁਹਾਡੇ ਲੇਖੇ ਲੱਗ ਗਈ। ਆਪਣੇ ਵੱਡੇ ਵੀਰ ਨੂੰ ਜੰਗ ਦੇ ਵਿੱਚ ਸ਼ਹੀਦ ਹੁੰਦਿਆਂ ਦੇਖ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਵੀ ਗਲ 'ਚ ਪੱਲਾ ਪਾ ਕੇ ਖੜ੍ਹੇ ਹੋ ਜਾਂਦੇ ਨੇ। ਗੁਰੂ ਪਿਤਾ ਜੀ, ਹੁਣ ਮੈਨੂੰ ਆਗਿਆ ਦਿਓ, ਮੈਨੂੰ ਆਗਿਆ ਬਖਸ਼ਿਸ਼ ਕਰੋ ਕਿ ਮੈਂ ਜੰਗ ਦੇ ਵਿੱਚ ਜਾ ਕੇ ਵੱਡੇ ਵੀਰ ਵਾਂਗ ਸ਼ਹਾਦਤ ਦਾ ਜਾਮ ਪੀਵਾਂ। ਫੇਰ ਭਾਈ ਦਇਆ ਸਿੰਘ ਜੀ ਗਲ 'ਚ ਪੱਲਾ ਪਾ ਕੇ ਖੜ੍ਹ ਜਾਂਦੇ ਨੇ, ਪਾਤਸ਼ਾਹ ਇੱਕ ਤਾਂ ਰੱਖ ਲਓ, ਛੋਟਿਆਂ ਦਾ ਪਤਾ ਨਹੀਂ, ਆਪ ਜੀ ਇੱਕ ਵੀ ਦਾਤ ਆਪਣੇ ਕੋਲ ਨਹੀਂ ਰੱਖਣਾ ਚਾਹੁੰਦੇ। ਫਿਰ ਭਾਈ ਦਇਆ ਸਿੰਘ ਨੂੰ ਪਾਤਸ਼ਾਹ ਕਹਿੰਦੇ ਨੇ, ਦਇਆ ਸਿੰਘ ਜੀ, ਇਹ ਸਾਰੇ ਸਿੰਘ ਮੇਰੇ ਪੁੱਤਰ ਹੀ ਹੈ, ਸਾਰੇ ਤੁਸੀਂ ਸਾਹਿਬਜ਼ਾਦੇ ਹੀ ਹੋ, ਸੋ ਮੈਨੂੰ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਜੰਗ ਵਿੱਚ ਜਾਣ ਤੋਂ ਨਾ ਰੋਕੋ। ਫੇਰ ਸਿਰ ਦੇ ਉੱਤੇ ਦਸਤਾਰ ਸਜਾਉਂਦੇ ਨੇ, ਕਲਗੀ ਲਾਉਂਦੇ ਨੇ, ਹੱਥੀਂ ਸ਼ਸਤਰ ਬਸਤਰ ਲਾ ਕੇ ਭੇਜਦੇ ਨੇ ਤੇ ਜੰਗ ਦੇ ਮੈਦਾਨ ਵੱਲ ਇੱਕ ਵਾਰੀ ਫੇਰ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਕੁਝ ਸਿੰਘਾਂ ਦੇ ਜਥੇ ਦੇ ਨਾਲ ਜਾਂਦੇ ਨੇ, ਅਜਿਹੇ ਦੁਸ਼ਮਣ ਦੇ ਆਹੂ ਲਾਉਂਦੇ ਨੇ। ਫੇਰ ਇੱਕ ਵਾਰੀ ਭਗਦੜ ਮੱਚ ਜਾਂਦੀ ਹੈ, ਗੜ੍ਹੀ ਦੇ ਵਿੱਚੋਂ ਨਿਕਲਦੀ ਸਾਰੇ ਸਿੰਘ ਦੁਸ਼ਮਣਾਂ ਦੇ ਵਿੱਚ ਇਸ ਤਰ੍ਹਾਂ ਵੜ ਜਾਂਦੇ ਨੇ ਕਿ ਚਾਰੇ ਪਾਸੇ ਹਾਹਾਕਾਰ ਮੱਚ ਜਾਂਦੀ ਹੈ। ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਦੁਸ਼ਮਣ ਦਾ ਘੇਰਾ ਪੈਂਦਾ, ਗੁਰੂ ਸਾਹਿਬ ਉੱਪਰੋਂ ਤੀਰਾਂ ਦੀ ਬੁਛਾੜ ਕਰਕੇ ਉਸ ਘੇਰੇ ਨੂੰ ਕਈ ਵਾਰ ਤੋੜਦੇ ਨੇ। ਆਖਰ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਜੰਗ ਵਿੱਚ ਲੜਦੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਗੁਰੂ ਸਾਹਿਬ ਇੱਕ ਵਾਰੀ ਫੇਰ ਜੈਕਾਰਾ ਛੱਡਦੇ ਨੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਦਾ ਇਹ ਜੈਕਾਰਾ ਸੁਣ ਕੇ ਦੁਸ਼ਮਣਾਂ ਦੇ ਵਿੱਚ ਇੱਕ ਵਾਰੀ ਫੇਰ ਡਰ ਪੈਦਾ ਹੋ ਜਾਂਦਾ ਹੈ। ਉਹ ਸ਼ਾਮ ਖਤਮ ਹੁੰਦੀ ਹੈ, ਦੂਸਰੇ ਦਿਨ ਕਲਗੀਧਰ ਪਾਤਸ਼ਾਹ ਆਪ ਮਨ ਦੇ ਵਿੱਚ ਧਾਰੀ ਬੈਠੇ ਨੇ ਕਿ ਕੱਲ੍ਹ ਨੂੰ ਅਸੀਂ ਇਸ ਗੜ੍ਹੀ ਤੋਂ ਬਾਹਰ ਨਿਕਲਾਂਗੇ। ਅਤ ਹੀ ਰਣ ਮੈਂ ਤਬ ਜੂਝ ਮਰੋ ਦੀ ਜੋ ਇੱਕ ਰੀਝ ਮਨ ਦੇ ਵਿੱਚ ਲੈ ਕੇ ਚੱਲੇ ਸੀ, ਉਹ ਬੋਲ ਨੂੰ ਪੁਗਾਉਣਾ ਚਾਹੁੰਦੇ ਨੇ। ਭਾਈ ਦਇਆ ਸਿੰਘ ਜੀ ਜੋ ਕੁਝ ਗਿਣਤੀ ਦੇ ਸਿੰਘ ਬਚਦੇ ਸੀ, ਮਹਾਰਾਜ ਨੂੰ ਕਹਿੰਦੇ ਨੇ, ਸੱਚੇ ਪਾਤਸ਼ਾਹ ਤੁਸੀਂ ਇੱਥੋਂ ਚਲੇ ਜਾਓਗੇ ਤਾਂ ਸਾਡੇ ਵਰਗੇ ਹੋਰ ਲੱਖਾਂ ਤਿਆਰ ਹੋ ਜਾਣਗੇ, ਪਰ ਤੁਹਾਡੀ ਅਜੇ ਬਹੁਤ ਲੋੜ ਹੈ। ਗੁਰੂ ਸਾਹਿਬ ਫੇਰ ਜੰਗ ਦੇ ਵਿੱਚ ਸ਼ਹਾਦਤ ਪਾਉਣਾ ਚਾਹੁੰਦੇ ਆ, ਪਰ ਪੰਜ ਪਿਆਰੇ ਹੱਥ ਜੋੜ ਕੇ ਹੁਕਮ ਕਰ ਦਿੰਦੇ ਨੇ ਕਿ ਆਪ ਜੀ ਨੂੰ ਇਸ ਗੜ੍ਹੀ ਨੂੰ ਛੱਡ ਕੇ ਜਾਣਾ ਹੀ ਪਵੇਗਾ। ਪਰ ਗੁਰੂ ਜੀ ਕਹਿੰਦੇ ਨੇ ਕਿ ਭਾਈ ਦਇਆ ਸਿੰਘ ਜੀ, ਦੁਸ਼ਮਣ ਤੋਂ ਚੋਰੀ ਭੱਜ ਕੇ ਨਹੀਂ ਜਾਣਾ, ਅਸੀਂ ਦੁਸ਼ਮਣ ਨੂੰ ਵੰਗਾਰ ਕੇ ਲਲਕਾਰ ਕੇ ਫੇਰ ਇੱਥੋਂ ਜਾਵਾਂਗੇ। ਤਿੰਨ ਸਿੰਘਾਂ ਨੂੰ ਨਾਲ ਤਿਆਰ ਕੀਤਾ ਜਾਂਦਾ ਹੈ ਕਿ ਗੁਰੂ ਸਾਹਿਬ ਦੇ ਨਾਲ ਜਾਣਗੇ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਇਸ ਗੜ੍ਹੀ ਨੂੰ ਛੱਡ ਕੇ ਜਿਸ ਸਥਾਨ ਵੱਲ ਨਿਕਲਦੇ ਆ, ਜਿੱਥੇ ਜਾ ਕੇ ਉਹ ਤਾੜੀ ਮਾਰ ਕੇ ਗੁਰੂ ਜੀ ਦੁਸ਼ਮਣ ਨੂੰ ਵੰਗਾਰਦੇ ਆ, ਉਹ ਜੋ ਸਥਾਨ ਹੈ ਉਸਦੇ ਵੀ ਅਸੀਂ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਪਰ ਹੁਣ ਆਪ ਜੀ ਨੂੰ ਗੜ੍ਹੀ ਸਾਹਿਬ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਤੇ ਇਹ ਗੜ੍ਹੀ ਜੋ ਕੱਚੀ ਗੜ੍ਹੀ ਸੀ, ਉਹ ਸਦਾ ਦੇ ਲਈ ਇਤਿਹਾਸ ਦੇ ਵਿੱਚ ਅਮਰ ਹੋ ਗਈ। ਉਹ ਗਹਿ ਗੱਚ ਦੀ ਲੜਾਈ ਇਸ ਥਾਂ ਦੇ ਉੱਤੇ ਹੋਈ ਜਿਸ ਦੀ ਦੁਨੀਆ ਦੇ ਵਿੱਚ ਨਾ ਕੋਈ ਮਿਸਾਲ ਕਦੇ ਪਹਿਲਾਂ ਸੀ ਤੇ ਨਾ ਹੀ ਹੁਣ ਤੱਕ ਕੋਈ ਮਿਸਾਲ ਮਿਲ ਸਕੀ ਹੈ ਤੇ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਜੰਗ ਦੀ ਕਿਸੇ ਦੀ ਮਿਸਾਲ ਮਿਲ ਸਕੇਗੀ। ਸੋ ਆਪ ਜੀ ਨੂੰ ਗੜ੍ਹੀ ਸਾਹਿਬ ਦੇ ਦਰਸ਼ਨ ਕਰਵਾਏ, ਇਸ ਦੇ ਨਾਲ ਹੀ ਜੋ ਇਤਿਹਾਸ, ਇਸ ਇਤਿਹਾਸ ਦੇ ਨਾਲ ਜੋ ਇਤਿਹਾਸਿਕ ਸਥਾਨ ਜੁੜੇ ਹੋਏ, ਉਹਨਾਂ ਦੇ ਦਰਸ਼ਨ ਦੀਦਾਰੇ ਕਰਵਾਉਂਦੇ ਰਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।